ਬਿਪਤਾ ਦਾ ਮਾਰਿਆ ਬੰਦਾ ਦਵਾਈ ਨਾ ਖਾਵੇ ਤੇ ਕੀ ਖਾਵੇ। ਛੱਪੜਾਂ ਟੋਭਿਆਂ ਦੇ ਵਿੱਚ ਕਿੱਦਾਂ ਤੁਰਿਆ ਫਿਰਦਾ ਮੈਂ, ਲੱਭਦਾ ਫਿਰਦਾ ਆਪਣੀ ਧੀ ਨੂੰ, ਕਿਤੇ ਕੋਈ ਪਤਾ ਨਹੀਂ ਲੱਗਾ। ਕੀ ਕਰਨਾ ਹੁਣ, ਸਰੀਰ ਵੀ ਥੱਕ ਗਿਆ ਸਾਰੀ ਦਿਹਾੜੀ ਫਿਰਦਿਆਂ। ਹਾਏ।
ਡੈਡੀ ਲੱਗਾ ਪਤਾ ਕੋਈ ਮਨਪ੍ਰੀਤ ਦਾ?
ਪੁੱਤ ਕੋਈ ਪਤਾ ਨਹੀਂ ਲੱਗਾ।
ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਈ ਵੀ ਕਿੱਧਰ ਚਲ ਗਈ, ਕਿੱਥੇ ਮੂੰਹ ਚੁੱਕ ਕੇ ਚਲ ਗਈ, ਕਿਤੇ ਨਹਿਰ ਨੂਰ 'ਚ ਨਾ ਪੈ ਗਈ ਹੋਏ ਜਾਂ ਕਿਸੇ ਦੇ ਨਾਲ ਚਲੀ ਨਾ ਗਈ ਹੋਏ ਕਿਤੇ।
ਪੁੱਤ ਆਹ ਗੱਲ ਨਾ ਕਹਿ, ਇਹਦੀ ਗੱਲ ਨਾ ਕਹਿ। ਉਹ ਤੇ ਆਂਦੀ ਮੈਂ ਵਿਆਹ ਨਹੀਂ ਕਰਾਉਣਾ ਤੇ ਚੱਲ ਉਹਨੇ ਕਿਹਦੇ ਨਾਲ ਜਾਣਾ ਹੈ।
ਤੇ ਡੈਡੀ ਫਿਰ ਕਿੱਥੇ ਚਲ ਗਈ ਹੋਊ? ਰਾਤ ਸਾਰੀ ਰਾਤ ਲੰਘ ਗਈ ਆ, ਅਗਲਾ ਦਿਨ ਚੜ ਗਿਆ, ਤੇ ਜੇ ਇੱਥੇ ਕਿਤੇ ਹੁੰਦੀ ਤੇ ਆ ਜਾਂਦੀ। ਨਾਲੇ ਉਹ ਸਾਰੇ ਚਾਚੇ ਦੀਆਂ ਕੁੜੀਆਂ ਆਈਆਂ ਛੁੱਟੀਆਂ ਕੱਟਣ ਨਿਆਣੇ ਲੈ ਕੇ, ਉਹ ਤਾਂ ਇੱਧਰ ਆਉਣ ਲੱਗੀਆਂ ਸੀ, ਤੇ ਮੈਂ ਕੀ ਜਵਾਬ ਦੇਣਾ ਸੀ? ਆਂਦੀ ਮਨਪ੍ਰੀਤ ਨੂੰ ਮਿਲਣ ਆਉਣ ਲੱਗੇ। ਮੈਂ ਤੇ ਇੱਕ ਵਾਰੀ ਬਹਾਨਾ ਲਾ ਆਈ ਵੀ ਉਹ ਆਪਣੇ ਸਹੁਰੇ ਗਈ ਆ।
ਚੱਲ ਚੰਗਾ ਕੀਤਾ ਤੂੰ ਇੰਨੀ ਗੱਲ ਕਹਿ ਦਿੱਤੀ ਵੀ ਉਹ ਆਪਣੇ ਸਹੁਰੇ ਗਈ ਆ। ਉਹ ਤਾਂ ਹੁਣ ਮੈਂ ਤੈਨੂੰ ਕੀ ਦੱਸਾਂ, ਸਾਰੀ ਰਾਤ ਤੇ ਮੇਰੀ ਸੋਚਾਂ 'ਚ ਲੰਘ ਜਾਂਦੀ ਹੈ ਤੇ ਦਿਨ ਮੇਰਾ ਤੁਰਿਆ ਫਿਰਿਆ ਲੰਘ ਜਾਂਦਾ, ਤੇ ਮੈਂ ਕਰਾਂ ਕੀ? ਆ ਮੈਂ ਦਵਾਈ ਖਾਣ ਡਿਆ।
ਮੈਨੂੰ ਤਾਂ ਡਰ ਕਿਤੇ ਉਹੋ ਜਿਹਾ ਕੋਈ ਕੰਮ ਨਾ ਕਰ ਲਿਆ, ਕਿਤੇ ਨਹਿਰ ਨੂਰ 'ਚ ਨਾ ਪੈ ਜੇ, ਸਾਨੂੰ ਨਾ ਵੱਜਿਆਂ ਭਜਾ ਜੇ ਸਾਰਿਆਂ ਨੂੰ।
ਜੋਤੀ ਇਹੋ ਜਿਹੇ ਬੋਲ ਨਾ ਬੋਲ ਮੇਰਾ ਪੁੱਤ, ਮੇਰੇ ਨਾ ਦਿਲ ਨੂੰ ਹੌਲ ਪੈਂਦੇ ਹੀ ਉਹ।
ਤੇ ਡੈਡੀ ਮੇਰੇ ਵੀ ਦਿਲ ਨੂੰ ਹੌਲ ਪੈਂਦੇ, ਸਾਰੀ ਰਾਤ ਕੁੜੀ ਆਈ ਨਹੀਂ ਘਰ।
ਤੇ ਕੀ ਕਰਨਾ ਹੁਣ ਫਿਰ?
ਤੇ ਇੱਥੇ ਬੈਠਿਆਂ ਲੱਭਣ ਏਦਾਂ ਡੇ, ਇੱਥੇ ਬਹਿ ਕੇ ਸਰਨਾ ਵਾ?
ਲੱਭਣ ਤੇ ਡਏ ਆ।
ਦਰਖਾਸਤ ਦਓ ਥਾਣੇ ਜਾ ਕੇ ਵੀ ਸਾਡੀ ਕੁੜੀ ਕੱਲ ਦੀ ਹੈ ਨਹੀਂ ਲੱਭਣ ਦੀ ਇਥੋਂ। ਹੁਣ ਤਾਂ ਅਸੀਂ ਉਹਦਾ ਨਾਮ ਨਹੀਂ ਲਾ ਸਕਦੇ ਮਨਜੋਤ ਦਾ, ਜਿਹੜਾ ਜੇਲ੍ਹ 'ਚ ਫੜਿਆ ਵਾ।
ਇਹ ਗੱਲ ਤੇ ਮੈਂ ਵੀ ਸੋਚਣ ਡਿਆ ਵੀ ਹੁਣ ਦਰਖਾਸਤ ਹੀ ਦੇਣੀ ਪੈਣੀ ਆ। ਹੁਣ ਪੁੱਤ ਸਾਰੇ ਵੇਖ ਲਿਆ ਵਾ, ਲੱਭ ਲਿਆ ਵਾ, ਕਿਤੇ ਥਾਂ ਕੋਈ ਰਹਿ ਨਹੀਂ ਗਿਆ। ਰਿਸ਼ਤੇਦਾਰਾਂ ਨੂੰ ਵੀ ਫੋਨ ਕਰ ਲਏ ਆ, ਉਹ ਵੀ ਆਂਦੇ ਇੱਥੇ ਨਹੀਂ ਆਈ। ਤੇ ਹੁਣ ਹਾਰ ਕੇ ਇਹੋ ਹੀ ਆ ਵੀ ਦਰਖਾਸਤ ਦੇਣੀ ਪੈਣੀ ਆ। ਤੇ ਤੂੰ ਜਾ ਇਦਾਂ ਕਰ ਮੇਰਾ ਪੁੱਤ, ਜਾਂ ਮੇਰੇ ਉਹ ਲੀੜੇ ਜਿਹੜੇ ਕੱਪੜੇ ਆ ਨਾ ਉਹ ਲਿਆ ਦੇ ਤੂੰ, ਮੈਂ ਪਾ ਕੇ ਫਿਰ ਜਾਵਾਂ, ਫਿਰ ਦਰਖਾਸਤ ਲਿਖਾ ਹੀ ਦਿੰਦਾ ਵਾਂ। ਹੈਂ
ਹੁਣ ਕੀ ਕਹੋਗੇ? ਇਹ ਨਾ ਕਿ ਉਹ ਘਰ ਕੋਈ ਗੱਲ ਹੋਈ ਸੀ।
ਪੁੱਤ ਮੈਂ ਇਹ ਥੋੜੀ ਗੱਲ ਕਹਿਣੀ ਆ, ਮੈਂ ਆਖੂੰਗਾ ਵੀ ਪਤਾ ਨਹੀਂ ਕਿੱਥੇ ਚਲ ਗਈ, ਮੈਨੂੰ ਪਤਾ ਨਹੀਂ ਲੱਗਾ, ਇਦਾਂ ਹੀ ਆਖੂੰ, ਹੁਣ ਮੈਂ ਕੀ ਆਖਣਾ।
ਹੁਣ ਅਗਲੇ ਕਹਿਣਾ ਹੀ ਆ ਪੁਲਿਸ ਵਾਲਿਆਂ ਵੀ ਤੁਸੀਂ ਵਿਆਹ ਦਾ ਦਬਾਅ ਪਾਉਂਦੇ ਸੀ ਤੇ ਤਾਂ ਹੀ ਨੀ ਕੁੜੀ ਚਲ ਗਈ ਘਰੋਂ। ਆ ਜੇ ਘਰ, ਮੈਂ ਨਾ ਹੀ ਜ਼ੋਰ ਲਾਊਂ ਵਿਆਹ ਨੂੰ।
ਚੱਲ ਅੱਛਾ ਹੁਣ ਨਾ ਜੋਤੀ
ਜੋ ਮਨਪ੍ਰੀਤ ਤੂੰ ਕਹੇਂਗੀ ਉਦਾਂ ਹੀ ਕਰ ਲਾਂਗੇ। ਇੱਕ ਵਾਰੀ ਘਰ ਤਾਂ ਤੂੰ ਵਾਪਸ ਆ ਜਾ।
ਇੰਨੀਆਂ ਗੱਲਾਂ ਆਪਾਂ ਇੱਥੇ ਬੈਠੇ ਨਾ ਕਰੀ ਜਾਈਏ, ਆਪਣਾ ਟਾਈਮ ਨਾ ਲੰਘਾਈਏ। ਜਾਂ ਮੈਨੂੰ ਕੱਪੜੇ ਲਿਆ ਦੇ ਫੜ ਕੇ ਪੁੱਤ।
ਜਿਉਂਦੀ ਨਹੀਂ।
ਪੱਗ ਰਹਿਣ ਦੀ, ਪੱਗ ਮੈਂ ਇਹੋ ਹੀ ਬੰਨ ਲੈਣੀ ਆ। ਉਹ ਦੂਜੇ ਆਹੋ ਇਦਾਂ ਹੀ ਚੱਲ ਜੂੰਗਾ ਮੈਂ, ਇਹੋ ਰਹਿਣ ਦੇਣਾ, ਕੋਈ ਨਹੀਂ।
ਨਹੀਂ, ਪੱਗ ਨਾ ਬੰਨੋ ਤੁਸੀਂ, ਇੱਦਾਂ ਪਰਨੇ 'ਚ ਹੀ ਚੱਲ ਜਾਓ।
ਮੈਨੂੰ ਉਹ ਪ- ਕੱਪੜੇ ਲਿਆ ਦੇ ਮੇਰੇ। ਹਾਏ ਰੱਬਾ ਓਏ।
ਜਦੋਂ ਮੈਂ ਪੇਕੇ ਜਾਂਦੀ ਆ ਨਾ, ਉਦੋਂ ਸਾਰੇ ਭੈਣ ਭਰਾ ਕਹਿੰਦੇ, ਜੋਤੀ ਤੂੰ ਬੜੀ ਸੌਖੀ ਆ, ਤੇਰੀ ਸੱਸ ਹੈ ਨਹੀਂ ਆ, ਨਾ ਤੈਨੂੰ ਪੁੱਛਣ ਵਾਲਾ ਕੋਈ, ਜਿੱਥੇ ਮਰਜ਼ੀ ਜਾਏ ਆਏ, ਜਿੱਦਾਂ ਦਾ ਮਰਜ਼ੀ ਖਾਏ ਪੀਏ, ਕੋਈ ਰੋਕ ਟੋਕ ਹੀ ਹੈ ਨਹੀਂ ਤੈਨੂੰ। ਪਰ ਉਹਨਾਂ ਨੂੰ ਨਹੀਂ ਪਤਾ ਵੀ ਮੈਨੂੰ ਕਿੰਨੀਆਂ ਟੈਨਸ਼ਨਾਂ, ਕਿੰਨੀ ਜ਼ਿੰਮੇਵਾਰੀ। ਸਾਰਿਆਂ ਤੋਂ ਵੱਧ ਟੈਨਸ਼ਨ ਅਮਨਪ੍ਰੀਤ ਕੁੜੀ ਜਿਹੜੀ ਪੁਆੜੇ ਦੀ ਜੜ ਵਾ। ਜੇ ਕੋਈ ਭੈਣ ਭਰਾ ਉਹ ਵੀ ਮੈਨੂੰ ਗੱਲਾਂ ਕਰ ਜੇ, ਜੇ ਕੋਈ ਆਂਢ ਗੁਆਂਢ ਉਹ ਵੀ ਮੈਨੂੰ। ਮੈਂ ਤਾਂ ਕਿਹਾ ਸੀ ਵੀ ਵਿਆਹੀ ਆਪਣੇ ਘਰ ਜਾਊਗੀ ਤੇ ਕਿਤੇ ਮੇਰੀ ਵੀ ਜਾਨ ਸੌਖੀ ਹੋ, ਇਹਨਾਂ ਨਹੀਂ ਪਤਾ ਇਹਨੇ ਜਾਨ ਹੋਰ ਔਖੀ ਕਰ ਦੇਣੀ। ਤੇ ਉਤੋਂ ਵੀਰ ਇਹਦਾ ਉਹ ਵਾਧੂ ਬੇਇੱਜ਼ਤੀ ਮੇਰੀ ਕਰ ਦਿੰਦਾ, ਅਹ ਵੀ ਤੇਰੇ ਕੋਲ ਇੱਕ ਕੁੜੀ ਦਾ ਧਿਆਨ ਨਹੀਂ ਰੱਖਿਆ ਗਿਆ। ਤੇ ਮੈਨੂੰ ਕੀ ਪਤਾ ਇਹਨੇ ਕਿਹੜੇ ਵੇਲੇ, ਮੈਂ ਹਵੇਲੀ ਗਈ ਤੇ ਕਿਹੜੇ ਵੇਲੇ ਇਹਨੇ ਘਰੋਂ ਚਲ ਗਈ। ਹੁਣ ਜੇ ਡੈਡੀ ਉਹ ਵੀ ਗੁੱਸਾ ਸਤਿਆ ਮੇਰੇ ਗਲ ਹੀ ਪੈਂਦਾ ਵੀ ਤੇਰੇ ਲਾਗੇ ਕੁੜੀ, ਤੇਰੇ ਲਾਗੇ। ਦੱਸ ਮੈਂ ਉਹਦੇ ਘੋਲ ਕੇ ਅੰਦਰ ਤੇ ਵੜ ਨਹੀਂ ਜਾਣਾ। ਹੁਣ ਮਾਤੀ ਆ, ਉਹ ਤਾਂ ਪਰਮਾਤਮਾ ਹੀ ਪਾਏ। ਹੋਰ ਇਹਨੇ ਪਤਾ ਨਹੀਂ ਕਿਹੜੇ ਦਿਨ ਵਿਖਾਲਣੇ ਸਾਨੂੰ। ਐਦੋਂ ਵੱਧ ਕੀ ਕਰਨ, ਘਰੋਂ ਤੇ ਚਲ ਗਈ ਆ, ਹੋਰ ਇਹਨੇ ਕੀ ਵਿਖਾਲਣੇ ਦਿਨ।
ਅਸੀਂ ਕਿਹੜੇ ਕਿਹੜੇ ਮੰਜਿਆਂ ਤੇ ਬੈਠੇ ਆ। ਮੇਰਾ ਪੁੱਤ ਪਤਾ ਨਹੀਂ ਵਿਚਾਰਾ ਕਿੱਥੇ ਬੈਠਾ ਹੋਣਾ ਵਾ। ਬਥੇਰਾ ਜੋਤੀ ਨੂੰ ਕਹੀ ਜਾਣ ਡਈ, ਜੋਤੀ ਚੱਲੀਏ ਚੱਲੀਏ, ਜੋਤੀ ਕੰਨ ਹੀ ਨਹੀਂ ਕਰਦੀ। ਮੈਨੂੰ ਲੱਗਦਾ ਜੋਤੀ ਘਰੇ ਢਿੱਡੋਂ ਖੁਸ਼ ਹੀ ਲੱਗਦੀ ਆ, ਉੱਤੋਂ ਉੱਤੋਂ ਹੀ ਮੇਰੇ ਨਾਲ ਏਦਾਂ ਕਰਦੀ ਆ। ਮਨਪ੍ਰੀਤ ਨੂੰ ਵੀ ਮੈਂ ਲੈ ਆਵਾਂ ਜਾ ਕੇ, ਮੇਰਾ ਘਰ ਭਰ ਜੇ ਕਿਤੇ, ਮੈਂ ਇਕੱਲੀ ਕੀ ਕਰਾਂ।
ਤਾਈ ਆਹ ਲਓ ਪਾਣੀ ਪੀਵੋ, ਆਹ ਲਓ ਪਾਣੀ।
ਨਹੀਂ, ਮੈਂ ਨਹੀਂ ਮਿੱਠਾ ਪਾਣੀ ਪੀਣਾ ਭੈਣਾ।
ਕਿਉਂ ਪਾਣੀ ਕਿਉਂ ਨਹੀਂ ਪੀਣਾ? ਆ ਫੜੋ ਥੋੜਾ ਜਿਹਾ ਪੀ ਲਓ।
ਮੇਰਾ ਪੁੱਤ ਤੇ ਉੱਥੇ ਠੰਡੇ ਪਾਣੀ ਨੂੰ ਵੀ ਓਦਾਂ ਹੀ ਤਰਸਦਾ ਹੋਣਾ ਵਾ, ਮੈਂ ਮਿੱਠੇ ਪਾਣੀ ਕੀ ਕਰਨੇ ਆ।
ਜੇਲਾਂ ਵਿੱਚ ਮਿੱਠੇ ਪਾਣੀ ਕਿੱਥੋਂ ਆ ਗਏ? ਉੱਥੇ ਖਾਂਦਾ ਹੋਣਾ ਵਾ। ਦਾਲ ਵਿੱਚ ਨਾ ਕੋਈ ਕੋਈ ਦਾਣਾ ਹੁੰਦਾ ਵਾ, ਸੁਣਿਆ ਮੈਂ ਜੇਲ੍ਹ ਵਿੱਚ, ਤੇ ਸੂੜੇ ਵਾਲੀਆਂ ਰੋਟੀਆਂ ਹੁੰਦੀਆਂ ਨੇ।
ਮੈਂ ਨਹੀਂ ਪੀਣਾ ਪਾਣੀ। ਚੱਲੀਏ ਜੋਤੀ, ਲੈ ਆਈਏ ਜਾ ਕੇ ਮਨਜੋਤ ਨੂੰ, ਮਨਪ੍ਰੀਤ ਨੂੰ।
ਤਾਈ ਹੁਣ ਜੇ ਤੈਨੂੰ ਮੈਂ ਕੋਈ ਗੱਲ ਕਹਿ ਤੀ ਨਾ, ਫੇਰ ਤੁਸੀਂ ਮੂੰਹ ਬਣਾ ਲੈਣਾ ਵਾ। ਮੇਰੀ ਗੱਲ ਸੁਣੋ, ਜਦੋਂ ਤੁਸੀਂ ਅਮਨ ਮਾਰਨ ਲੱਗਿਆ ਸੋਚਿਆ ਨੀ ਕੁਛ, ਉਹ ਵੀ ਤੇ ਕਿਸੇ ਦੀ ਧੀ ਸੀ ਨਾ ਜਿਹਨੂੰ ਤੁਸੀਂ ਮਾਰਿਆ ਦੋ ਮਾਂ ਪੁੱਤ ਨੇ ਰਲ ਕੇ। ਕਿਸੇ ਦੀ ਧੀ ਸੀ, ਕਿਸੇ ਦੀ ਭੈਣ ਸੀ ਉਹ, ਕਿਸੇ ਦੀ ਭੂਆ, ਕਿਸੇ ਦੀ ਮਾਸੀ, ਸੌ ਰਿਸ਼ਤੇ ਹੀ ਉਹਦੇ। ਕੀ ਗੱਲ ਤੁਹਾਡੇ ਘਰ ਨੂੰਹ ਬਣ ਕੇ ਆ ਗਈ ਤੇ ਤੁਸੀਂ ਮਾਰ ਹੀ ਦੇਣਾ ਸੀ ਉਹਨੂੰ?
ਜੋਤੀ ਮੇਰੀ ਸੁਣ ਗੱਲ, ਜਾਣ ਬੁੱਝ ਕੇ ਕੋਈ ਨਹੀਂ ਕੁਛ ਕਰਦਾ, ਕੀ ਪਤਾ ਉਹਦੀ ਲਿਖੀ ਏਦਾਂ ਹੋਊਗੀ।
ਕਿਸੇ ਦੀ ਏਦਾਂ ਲਿਖੀ ਨਹੀਂ ਹੁੰਦੀ, ਸਿਰਫ ਇੱਕ ਦਾਜ ਦੇ ਲਾਲਚ ਵਿੱਚ ਤੁਸੀਂ ਉਹਨੂੰ ਮਾਰਿਆ ਵਾ।
ਕੀ ਕਰਨਾ ਦਾਜ ਆਪਾਂ, ਅਸੀਂ ਤਾਂ ਹੁਣ ਓਦਾਂ ਹੀ ਰੁਲਦੇ ਫਿਰਨ ਡਏ ਆ।
ਹੁਣ ਤੁਹਾਡਾ ਪੁੱਤ ਜੇਲ੍ਹ ਵਿੱਚ ਨਾ, ਤੁਹਾਨੂੰ ਕਿੰਨਾ ਦੁੱਖ ਹੋਣ ਡਿਆ ਵਾ। ਤੇ ਉਸ ਪਿਓ ਕੋਲ ਪੁੱਛੋ ਹਾਂ ਜਿਹਦੀ ਧੀ ਚਲ ਗਈ ਹੈ ਜਵਾਨ, ਕੀ ਗੱਲ ਉਹਨੂੰ ਕੋਈ ਦੁੱਖ ਨਹੀਂ ਹੈਗਾ? ਤੇ ਕੀ ਗੱਲ ਸਾਨੂੰ ਕੋਈ ਦੁੱਖ ਨਹੀਂ, ਸਾਡੀ ਭੈਣ ਚਲ ਗਈ ਆ?
ਜੋਤੀ ਗੱਲ ਤੇ ਹੈ ਹੋਈ ਆ, ਤੈਨੂੰ ਤੇ ਆਪਣੀ ਭੈਣ ਦਾ ਦੁੱਖ ਵਾ, ਤੈਨੂੰ ਮਨਜੋਤ ਦਾ ਮਾਸਾ ਦੁੱਖ ਨਹੀਂ ਹੈਗਾ, ਤੈਨੂੰ ਮਨਪ੍ਰੀਤ ਦੀ ਕੋਈ ਪਰੇਸ਼ਾਨੀ ਨਹੀਂ ਹੈਗੀ।
ਮੈਨੂੰ ਸਾਰਿਆਂ ਦਾ ਦੁੱਖ ਵਾ, ਮਨਪ੍ਰੀਤ ਦਾ ਵੀ ਦੁੱਖ ਆ ਮੈਨੂੰ। ਕੀ ਗੱਲ ਮੈਂ ਨਹੀਂ ਚਾਹੁੰਦੀ ਕੋਈ ਇੱਥੇ ਆਵੇ? ਤੁਸੀਂ ਤਾਂ ਉਹਨੂੰ ਵਿਚਾਰੇ ਨੂੰ ਕਿਸੇ ਥਾਂ ਜੋਗਾ ਨਹੀਂ ਛੱਡਿਆ, ਨਾ ਉੱਥੇ ਰਹਿਣ ਜੋਗੀ ਤੇ ਨਾ ਉਹ ਇੱਥੇ ਰਹਿਣ ਜੋਗੀ।
ਬਹੁਤੀਆਂ ਗੱਲਾਂ ਨਾ ਕਰ, ਚੱਲ ਚੱਲੀਏ ਮਨਜੋਤ ਵੱਲ ਪਹਿਲੋਂ।
ਹੁਣ ਜਾਣਾ ਤਾਂ ਮੈਨੂੰ ਪੈਣਾ ਹੀ ਆ ਸ਼ਰਮਿੰਦਿਆਂ ਤਰ੍ਹਾਂ, ਹੋਰ ਮੈਂ ਕੀ ਕਰਾਂ ਫਿਰ? ਜੇ ਮੈਂ ਨਾ ਨਾਲ ਤੁਹਾਡੇ ਤੁਰੀ, ਤੁਸੀਂ ਕਹਿਣਾ ਨਾਲ ਤੁਰਦੀ ਨਹੀਂ ਹੈਗੀ।
ਮੈਨੂੰ ਤੇ ਆ ਘਰ ਵੱਡ ਵੱਡ ਖਾਣ ਡਿਆ ਜੋਤੀ, ਮੈਨੂੰ ਕੋਈ ਨਹੀਂ ਚੰਗਾ ਲੱਗਣ ਡਿਆ।
ਤੁਹਾਨੂੰ ਇੱਕ ਪੁੱਤ ਦੇ ਬਿਨਾਂ ਘਰ ਵੱਡ ਵੱਡ ਖਾਣੇ ਨਾ, ਉੱਥੇ ਪੁੱਛ ਕੇ ਵੇਖੋ ਹਾਂ, ਕੀ ਗੱਲ ਧੀ ਦੀ ਲੋੜ ਨਹੀਂ ਆ ਉਹਨਾਂ ਨੂੰ?
ਮੇਰੀ ਗੱਲ ਹੀ ਕਰਾ ਦੇ ਹਾਂ ਮਨਜੋਤ ਨਾਲ, ਜੇ ਕੋਈ ਤੁਹਾਡੇ ਕੋਲ ਨੰਬਰ ਨੰਬਰ ਹੈਗਾ ਉੱਥੇ ਥਾਣੇ ਵਾਲਿਆਂ ਦਾ ਤੇ।
ਤਾਂ ਹੀ ਹੁਣ ਥਾਣੇਦਾਰ ਦਾ ਨੰਬਰ ਰੱਖ ਕੇ ਬੈਠੀ ਆ ਇੱਥੇ, ਮੈਂ ਤੁਹਾਡੀ ਗੱਲ ਕਿੱਥੋਂ ਕਰਵਾ ਦਾਂ?
ਹਾਏ, ਮੈਂ ਕਦੋਂ ਮਨਜੋਤ ਕੋਲ ਜਾਊਂਗੀ, ਕਦੋਂ ਮੈਂ ਉਹਨੂੰ ਵੇਖੂੰਗੀ? ਆ ਜਾ ਚੱਲੀਏ ਗਾਂ, ਛੇਤੀ ਕਰ ਵੀ, ਤਿਆਰ ਹੋ ਜਾ ਫਟਾਫਟ।
ਆਪਣੇ ਧੀ ਪੁੱਤ ਨਾ ਸਾਰਿਆਂ ਨੂੰ ਦੁੱਖ ਹੁੰਦਾ ਵਾ, ਬਗਾਨੇ ਦਾ ਦੁੱਖ ਨਹੀਂ ਹੁੰਦਾ। ਬਗਾਨੇ ਨਾਲ ਭਾਵੇਂ ਜੋ ਮਰਜ਼ੀ ਕਰ ਦਈਏ ਨਾ, ਅਸੀਂ ਤਾਂ ਵੀ ਕਹਿਣਾ ਵਾ ਅਸੀਂ ਕੋਈ ਗਲਤੀ ਕੀਤੀ ਨਹੀਂ। ਹੁਣ ਇੰਨਾ ਕੁਝ ਕੀਤਾ ਨਾ ਮਨਜੋਤ ਭਾਜੀ ਨੇ, ਤੇ ਉਹਨੂੰ ਸਜ਼ਾ ਤੇ ਮਿਲਣੀ ਮਿਲਣੀ ਆ ਨਾ ਹੁਣ।
ਹਾਏ, ਅਸੀਂ ਕੋਈ ਗਲਤੀ ਨਹੀਂ ਕੀਤੀ ਜੋਤੀ, ਤੂੰ ਨਾ ਜਾਣ ਜਾਣ ਕੇ ਇਦਾਂ ਕਰੀ ਜਾ। ਤੈਨੂੰ ਮੈਂ ਕਹਿਣ ਡਈ ਵੀ ਉਹਦਾ ਅਣਜਾਲੀ ਉਹਨਾਂ ਹੋਊਗਾ ਸਾਡੇ ਘਰ। ਚੀਜ਼ਾਂ ਹੁਣ ਸਾਰੀਆਂ ਰੋਲਣ ਡਈਆਂ ਉੱਥੇ, ਚੀਜ਼ਾਂ ਨੂੰ ਅਸੀਂ ਕੀ ਕਰਨਾ ਸੀ? ਤੂੰ ਇੱਕੋ ਹੀ ਗੱਲ ਕਰੀ ਜਾਨੀ ਦਾਜ ਦਾ ਕਰਕੇ, ਦਾਜ ਦਾ ਕਰਕੇ। ਐਦਾਂ ਨਾ ਮੈਨੂੰ ਸਾੜ, ਨਾ ਮੈਨੂੰ ਪਰੇਸ਼ਾਨ ਕਰ। ਚੱਲ ਚੱਲੀਏ, ਹੋ ਜਾ ਤਿਆਰ।
ਮੈਂ ਹੁਣ ਤੁਹਾਨੂੰ ਕੀ ਸਾੜਨਾ ਵਾ, ਸਾੜਨ ਤਾਂ ਰੱਬ ਡਿਆ ਵਾ। ਆ ਪਾਣੀ ਪੀ ਲਓ ਹੁਣ ਥੋੜਾ ਜਿਹਾ।
ਨਹੀਂ, ਮੈਂ ਨਹੀਂ ਪੀਣਾ ਪਾਣੀ, ਮੇਰਾ ਨੀ ਜੀ ਕਰਦਾ ਪਾਣੀ ਪੀਣ ਨੂੰ। ਮੈਨੂੰ ਮੇਰਾ ਜਿੰਨਾ ਚਿਰ ਤੱਕ ਮਨਜੋਤ ਨਾ ਵੇਖੂੰਗੀ, ਉਹਨਾਂ ਚਿਰ ਤੱਕ ਪਾਣੀ ਨਹੀਂ ਪੀਣਾ।
ਪੀ ਲਓ ਹੁਣ ਥੋੜਾ ਜਿਹਾ। ਉਹ ਨਾ ਕਰਾਇਆ ਹੁਣ।
ਹੈਂ?
ਕੁਝ ਨਹੀਂ ਆ, ਚੱਲ ਜਾਂਦੇ ਆ ਫਿਰ ਹੁਣ। ਮੈਂ ਕੱਪੜੇ ਕੁਪੜੇ ਤੇ ਪਾ ਲਾਂ ਕਿ ਏਦਾਂ ਚੱਲ ਜਾ ਤੁਹਾਡੇ ਨਾਲ?
ਪਾ ਲਾ।
ਮਨਪ੍ਰੀਤ ਦਾ ਕਿੱਦਾਂ ਕੀ ਕਰਨਾ ਫਿਰ ਉਹਦਾ?
ਉਹਨੂੰ ਵੀ ਲੈ ਕੇ ਆਉਣਾ ਉਧਰੋਂ, ਉਧਰ ਨੂੰ ਚੱਲ ਜਾਣਾ ਤੇ ਦੋਵਾਂ ਨੂੰ ਲੈ ਕੇ ਆਉਣਾ ਘਰ। ਮੈਂ ਕਿਹਾ ਨਹੀਂ ਗੱਡੀ ਵਾਲੇ ਦਾ ਪਤਾ ਕਰ ਲਈਏ ਹਾਂ, ਫੇਰ ਕਿੱਦਾਂ ਆਵਾਂਗੇ ਆਪਾਂ?
ਨਾ ਗੱਡੀ ਵਾਲੇ ਦੇ ਕਿਰਾਏ ਦਿੱਤੇ ਜਾਂਦੇ ਨੇ, ਅਸੀਂ ਬੱਸੇ ਚੱਲ ਜਾਣਾ ਵਾ, ਗੱਡੀ ਗੁੱਡੀ ਤੇ ਨਹੀਂ ਜਾਣਾ।
ਜਾਂਦੀਆਂ ਤੇ ਚੱਲ ਜਾਂਗੇ, ਆਉਂਦਿਆਂ ਚਾਰ ਜਾਣੇ ਹੋਣੇ, ਜਾਂਦਿਆਂ ਦੋ ਜਾਣੀਆਂ ਹੋਣੀਆਂ।
ਕੋਈ ਗੱਲ ਨਹੀਂ, ਫਿਰ ਕੀ ਆ? ਪਤਾ ਕਿੰਨੇ ਕਿੰਨੇ ਕਿਰਾਏ ਆ ਗੱਡੀਆਂ ਤੇ। ਪਾਣੀ ਪੀਣਾ ਕਿ ਲੈ ਜਾ?
ਨਹੀਂ। ਹਾਏ, ਮੈਨੂੰ ਇਦਾਂ ਲੱਗਾ ਵਾ ਜਿੱਦਾਂ ਜੋਤੀ ਨੇ ਪਰਾਂ ਨੂੰ ਮੂੰਹ ਕਰਕੇ ਆਖਿਆ ਵਾ ਉਹ ਨਾ ਆਇਆ, ਕਿ ਜਾਂ ਮੈਨੂੰ ਨਹੀਂ ਸਮਝ ਲੱਗੀ ਕਿਹਦੀ ਗੱਲ ਕਰ ਗਈ ਆ, ਕਿਤੇ ਮਨਜੋਤ ਦੀ ਗੱਲ ਤਾਂ ਨਹੀਂ ਕਰ ਗਈ? ਪਰ ਨਹੀਂ, ਉਹ ਕਿਹੜੀ ਡਰਦੀ ਆ ਕਿਸੇ ਕੋ। ਜੇ ਉਹਨੇ ਕਰਨੀ ਹੁੰਦੀ ਨਾ, ਉਹਨੇ ਮੇਰੇ ਸਾਹਮਣੇ ਹੀ ਕਹਿ ਦੇਣਾ ਸੀ। ਹੋਰ ਇੰਨਾ ਕੁਝ ਕਹਿ ਗਈ ਆ, ਉਹ ਗੱਲ ਕਰਨ ਲੱਗਿਆ ਉਹਨੇ ਕਿਹੜਾ ਝਕਣਾ ਸੀ ਮੇਰੇ ਕੋਲੋਂ। ਮੈਂ ਵੀ ਉੱਠਾਂ, ਲੀੜੇ ਪਾਵਾਂ ਤੇ ਛੇਤੀ ਛੇਤੀ ਇਹਨਾਂ ਨੂੰ ਆਖਾਂ ਤੁਰ ਪੋ, ਤੁਰ ਪੋ ਨੀ ਭੈਣੋ ਚੱਲੀਏ। ਉਦਾਂ ਤੇ ਆ ਵੀ ਚੰਗੇ ਹੀ ਆ, ਪਰ ਇਹ ਚੋਂ ਮੁੜਕੇ ਦਾ ਮੁਸ਼ਕ ਬੜਾ ਹੁੰਦਾ ਵਾ। ਕਿਤੇ ਫੇਰ ਨਾ ਪੁਲਿਸ ਵਾਲੇ ਧੱਕੇ ਮਾਰਨ ਸਾਨੂੰ ਵੀ ਬੀਬੀ ਜਾ ਜਾ। ਧੋਤਾ ਪਾ ਲੈਨੀ ਅੰਦਰੋਂ ਕੋਈ।
ਮੰਮੀ, ਪਾਣੀ ਬਣਾਇਆ ਸੀ, ਤਾਈ ਨੇ ਨਹੀਂ ਪੀਤਾ, ਲਓ ਤੁਸੀਂ ਪੀ ਲਓ।
ਕਿਉਂ ਨੀ ਮੈਨੂੰ ਪੀਤਾ ਤਾਈ ਨੇ?
ਉਹ ਜਿੱਦ ਕਰਨ ਡਈ ਹੈ ਕਿ ਮੰਨੇ ਨੂੰ ਮਿਲਣ ਚੱਲੀਏ, ਤੇ ਮੈਂ ਕਿੰਨੇ ਕੁ ਸਿਆਪੇ ਕਰਾਂ?
ਅੱਛਾ,
ਤੀਜੇ ਕੁ ਦਿਨ ਮੈਂ ਤੁਰੀ ਰਵਾਂ ਨਾਲ ਉਹਦੇ?
ਹੁਣ ਜੇ ਆਂਦੀ ਹੈ, ਚੱਲ ਵੇਖ ਲੈ, ਜੇ ਜਾਣਾ ਤੇ ਚੱਲ ਜਾ। ਹੈਂ,
ਉਹ ਬਾਹਰ ਬੈਠਾ ਨਾ, ਉਹਨੂੰ ਨਹੀਂ ਛੱਡਦਾ, ਕਹਿੰਦਾ ਨਾ ਅਵਾਰਾ ਹੋ ਗਈ ਆ, ਜਦੋਂ ਵੇਖੋ ਫਿਰਦੀ ਰਹਿੰਦੀ ਆ ਬਾਹਰ। ਚੰਗੇ ਲੱਗੀ ਤਾਂ ਰੋਜ਼ ਰੋਜ਼ ਜਾਂਦੀ ਮੈਂ, ਅੱਗੇ ਪਿੱਛੇ ਮੈਂ ਕਦੇ ਨਿਕਲੀ ਨਹੀਂ ਬਾਹਰ।
ਨਹੀਂ
ਜਦੋਂ ਦੇ ਇਹ ਆ ਗਏ ਨੇ ਸਿਆਪਾ ਖਾਨਾ, ਉਹਦੇ ਮੈਨੂੰ ਬਾਹਰ ਫਿਰਨਾ ਤੁਰਨਾ ਪੈਂਦਾ ਇਹਨਾਂ ਕਰਕੇ।
ਆਹ ਤਾਂ ਹੁਣ ਜੇ ਆਂਦੀ ਹੈ ਤੇ ਹੁਣ ਇੱਕ ਦੀ ਆ ਦਿੰਦੀ, ਦੂਸਰਾ ਵੇਖ ਲੈ ਜੇ ਜਾਣਾ ਤੇ।
ਮੰਮੀ, ਤੂੰ ਢਿੱਲੇ ਜਿਹੇ ਮੂੰਹ ਨਾਲ ਕਹਿ ਦਿਆ ਕਰੋ ਕਿ ਨਾਲ ਚੱਲ ਜਾ, ਤੁਸੀਂ ਸਿਆਣੇ ਤੇ ਤੁਸੀਂ ਚੱਲ ਜਾਓ ਨਾਲ।
ਤੇ ਹੁਣ ਉਹਨਾਂ ਹਨਾ ਜੋਤੀ ਜਾਵੇ ਨਾਲ।
ਜੋਤੀ ਜਾਵੇ ਨਾਲ? ਜੋਤੀ ਨੂੰ ਠੇਕਾ ਲਿਆ ਇਹਨਾਂ ਦਾ ਸਾਰੀ ਉਮਰ ਦਾ, ਦੱਸੋ ਤੁਸੀਂ।
ਹਾਂ ਹਾਂ, ਉਹ ਤੇ ਤੇਰੀ ਗੱਲ ਠੀਕ ਹੋ ਜੋ।
ਕਹਿੰਦੀ ਮੰਨੇ ਨੂੰ ਨਾਲ ਹੀ ਲੈ ਆਉਣਾ ਮੈਂ।
ਹਾਂ, ਮੰਨੇ ਨੂੰ ਨਾਲ ਲੈ ਆਵਾਂ।
ਆਹੋ।
ਹਾਂ ਹਾਂ,
ਹਾਂ, ਤੇ ਇੱਕ ਹੋਰ ਸੁਣ ਲਓ, ਕਹਿੰਦੀ ਗੱਡੀ ਦੇ ਕਿਰਾਏ ਤੇ ਕਰਕੇ ਤੇ ਸਪੈਸ਼ਲ ਚੱਲੀਏ। ਮੈਂ ਗੱਡੀ ਦੇ ਤੁਸੀਂ ਕਹਿਣ ਵੀ ਦਿੱਤਾ ਚੱਲੀਏ, ਪੈਸੇ ਕਿੱਥੋਂ ਆਉਣੇ ਨੇ ਗੱਡੀ ਤੇ ਜਾਣ ਵਾਸਤੇ?
ਕਹਿੰਦੀ ਹੁਣ ਜੋਤੀ ਦੇ ਦੂਗੀ।
ਤਾਂ ਹੀ ਤੇ ਮੈਨੂੰ ਨਾਲ ਖੰਡੀ ਆ।
ਹਾਂ, ਤਾਂ ਦੇ ਖਾਣ ਲਈ ਵੀ ਉਹ ਦਊਗੀ।
ਆਹੋ।
ਹੋਰ ਵੀ ਖਰਚਿਆਂ ਦੀ ਨਹੀਂ ਕਰਦੇ ਤੇ ਉਹਨੇ ਗੱਡੀ ਦਾ ਕਿਰਾਇਆ ਵੀ ਦੇ ਦੇਣੇ ਹੋਏ।
ਹੁਣ ਉਹ ਬਿਲਕੁਲ ਠੀਕ ਹੋ ਗਈ ਹੈ ਤਾਈ।
ਅੱਛਾ। ਹੂੰ
ਹੁਣ ਏਦਾਂ ਕਰੋ, ਮੰਨੇ ਦਾ ਕੁਝ ਪਤਾ ਲੱਗਦਾ ਨਾ ਤੇ ਬਹਿ ਕੇ ਤੇ ਨਾਲ ਗੱਲ ਕਰ- ਖਤਮ ਕਰੋ ਸਾਰੀ, ਕਲੀਅਰ ਕਰ ਲਓ ਤੇ ਅੱਡ ਬਾਹਰ ਕਰ ਦਿਓ ਇਹਨਾਂ ਨੂੰ।
ਹੂੰ
ਮੇਰੇ ਕੋਲ ਨਹੀਂ ਜੇ ਚੁੱਕਣ ਚੁੱਕਿਆ ਜਾਂਦਾ ਇੰਨਾ ਰੋਜ਼ ਰੋਜ਼ ਦਾ ਇਹਨਾਂ ਦਾ।
ਤੇ ਇਦਾਂ ਹੁਣ ਕਰਨ ਮੈਂ ਚੱਲ ਠੀਕ ਹੋ ਗਈ ਤੇ ਇਦਾਂ ਹੀ ਕਰਦੇ ਆ ਅੱਡ ਆਪਣੇ ਪਕਾਉਣ ਤੇ ਖਾਣ।
ਠੀਕ ਤੇ ਹੋ ਗਈ ਆ ਹੁਣ ਉਹ ਬਸ।
ਹਾਂ, ਆਪਣੇ ਪਕਾਉਣ ਤੇ ਖਾਣ ਆਪਣੀਆਂ।
ਆ ਮੰਨੇ ਦਾ ਕੁਝ ਪਤਾ ਲੱਗਦਾ ਨਾ, ਬਸ ਇੱਕ ਪਾਸੇ ਲਾਓ ਇਹਨਾਂ ਨੂੰ ਰੋਜ਼ ਦੇ ਵਕਤ।
ਆਹ ਹੂੰ ਹੂੰ ਹੂੰ।
ਹਾਂ, ਪੀ ਲਓ ਤੁਸੀਂ ਪਾਣੀ ਦਾ।
ਨਹੀਂ ਪੁੱਤ, ਮੈਂ ਹੁਣੇ ਪੀਤਾ ਵਾ, ਮੈਂ ਨਹੀਂ ਅਜੇ ਪੀਣਾ ਹੈਗਾ।
ਲਓ ਪੀ ਲਓਗਾ।
ਨਹੀਂ, ਮੈਂ ਹੁਣੇ ਜੇ ਪੀਤਾ ਵਾ। ਹੈਂ, ਤੇ ਰੱਖ ਦੋ, ਰੱਖ ਦੇ, ਮੈਂ ਨੀ ਪੀਣਾ ਹੈਗਾ।
ਹੁਣ ਫਿਰ ਜਾਵਾਂ ਨਾਲ ਮੈਂ ਇਹਦੇ?
ਚੱਲ ਚੱਲ ਜਾ ਫਿਰ, ਵੇਖ ਲੈ। ਹੈਂ,
ਦੇਖ ਲਾ, ਹੁਣ ਜਾਣਾ ਹੀ ਪੈਣਾ ਤੁਸੀਂ।
ਹੁਣ ਜਾਣਾ ਹੀ ਪੈਣਾ ਵਾ ਕਿ ਤੇ ਰੱਖ ਪਾਣੀ ਇੱਥੇ। ਆਈ।
ਸੱਚ ਮੇਰੀ ਗੱਲ ਸੁਣੋ, ਕਹਿੰਦੀ ਮਨਪ੍ਰੀਤ ਨੂੰ ਨਾਲ ਲੈਣ ਜਾਣਾ ਵਾ।
ਅੱਛਾ,
ਇਧਰੋਂ ਜਾਣਾ ਮੰਨੇ ਕੋਲ, ਫਿਰ ਮੰਨੇ ਕੋਲ ਉਧਰ ਨੂੰ ਜਾਣਾ ਮਨਪ੍ਰੀਤ ਦੇ ਘਰ, ਤੇ ਮਨਪ੍ਰੀਤ ਨੂੰ ਵਾਪਸ ਲੈ ਕੇ ਤੇ ਨਾਲ ਆਉਣਾ ਵਾ।
ਤੇ ਜੇ ਉਹਨਾਂ ਮਨਪ੍ਰੀਤ ਨੂੰ ਨਾ ਘਲਾਇਆ ਤੇ ਫੇਰ?
ਇਹ ਤੁਹਾਨੂੰ ਪਤਾ ਨਹੀਂ ਆ, ਇਹ ਜਾਣਨ ਤੇ ਮਨਪ੍ਰੀਤ ਜਾਣੇ।
ਹਾਂ ਹਾਂ, ਚੱਲ ਤੂੰ ਰੱਖ। ਇਹਨਾਂ ਦਾ ਤਾਂ ਕੰਮ ਹੀ ਉਹ ਇਹਦੇ ਤਾਈ ਦਾ ਤੇ ਹੁਣ ਤੇਰੀ ਦਾ। ਹੈਂ।
ਗਰਮੀ ਬਹੁਤ ਅੱਜ ਤੇ।
ਹਾਂਜੀ, ਗਰਮੀ ਬਹੁਤ ਹੋ ਗਈ ਜੀ। ਮੀਂਹ ਮਾੜਾ ਜਿਹਾ ਪੈਂਦਾ ਵਾ, ਫੇਰ ਆਉਂਦਾ ਦਾ ਆਉਂਦਾ ਹੁਣ।
ਮੀਂਹ ਆ ਮੀਂਹ ਪੈਣ ਤੋਂ ਬਾਅਦ ਜ਼ਿਆਦਾ ਗਰਮੀ ਹੋ ਗਈ ਹੈ।
ਹਾਂਜੀ, ਫੜੋ ਪਾਣੀ ਪੀਓ ਤੁਸੀਂ। ਹੋ।
ਬਹੁਤ ਗਰਮੀ ਆ। ਲੈ ਆ ਬਾਪੂ ਹੁਣ ਛਡਾਉਣ ਆ ਗਿਆ ਉਹਨੂੰ।
ਇਹ ਕਿੱਧਰ ਤੁਰਿਆ ਆਉਂਦਾ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਠਾਕ?
ਹਾਂਜੀ, ਸਭ ਵਧੀਆ। ਤੇ ਕੁਰਸੀ ਦਾ
ਕੋਈ ਨਹੀਂ, ਮੈਂ ਪੁੱਤ ਇੱਥੇ ਬਹਿ ਜਾਂਦਾ ਵਾਂ।
ਕੋਈ ਗੱਲ ਨਹੀਂ।
ਆ ਜਾ, ਇੱਥੇ ਬਹਿ ਜਾਂਦਾ, ਕੋਈ ਨਹੀਂ, ਆ ਜਾ।
ਨਹੀਂ ਨਹੀਂ ਨਹੀਂ, ਲੱਗਦਾ ਦਿਲ ਨਹੀਂ ਲੱਗਾ, ਮਿਲਣ ਆ ਕੇ ਲੱਗਦਾ।
ਪੁੱਤ ਦਿਲ ਵੀ ਲੱਗਾ ਤੇ ਦਿਲ ਉਦਾਸ ਵੀ ਹੋ ਗਿਆ।
ਹਾਂਜੀ, ਕੀ ਗੱਲ ਹੋ ਗਈ?
ਕੁੜੀ ਸੀ ਨਾ ਮੇਰੀ ਜਿਹੜੀ, ਉਹ ਲੱਭਣ ਨਹੀਂ ਡਈ ਪੁੱਤ ਹੁਣ।
ਹਾਂਜੀ,
ਮੈਂ ਤੇ ਬਹੁਤ ਦੁਖੀ ਹੋ ਗਿਆ। ਮੈਂ ਦਰਖਾਸਤ ਲਿਖਾਉਣ ਆਇਆ ਤੁਹਾਨੂੰ।
ਕੀ ਗੱਲ ਹੋਈ? ਪਾਣੀ ਪੀ ਲਓ।
ਅਹ,
ਅਭੀ ਨਹੀਂ ਪਾਣੀ ਗਲਾਸ ਧੋ ਕੇ ਦੇ।
ਮੈਂ ਤੇ ਅੱਗੇ ਆਖਣ ਡਿਆ ਸੀ, ਤੁਸੀਂ ਮੈਨੂੰ ਗੱਲਾਂ ਕਰਨੀਆਂ ਪੁੱਤ। ਕੀ ਕਰਨਾ, ਉਹ ਲੱਭਣ ਨਹੀਂ ਡਈ ਕਿਤੇ।
ਨਹੀਂ, ਗੱਲਾਂ ਕੀ ਕਰਨੀਆਂ? ਗਈ ਕਿਹਦੇ ਨਾਲ ਆ?
ਪੁੱਤ ਕਿੱਦਾਂ ਦੀਆਂ ਗੱਲਾਂ ਕਰਦਾ ਵਾਂ? ਕਿਹਦੇ ਨਾਲ ਜਾਣਾ ਸੀ ਉਹਨੇ?
ਘਰੋਂ ਕੱਲੀ ਚੱਲ ਗਈ, ਦੱਸ ਕੇ ਨਹੀਂ ਗਈ?
ਦੱਸ ਕੇ ਨਹੀਂ ਨਾ ਗਈ। ਮੈਂ ਸਾਰੇ ਥਾਈਂ ਵੇਖ ਲਿਆ, ਰਿਸ਼ਤੇਦਾਰਾਂ ਦੇ ਜੀ ਜਾ ਕੇ ਸਾਰੇ ਪੁੱਤ ਪੁੱਛ ਲਿਆ।
ਰਿਸ਼ ਰਿਸ਼ਤੇਦਾਰਾਂ ਨੂੰ ਫੋਨ ਕਰ ਲਾ, ਉਹਦੀ ਸਹੇਲੀਆਂ ਸਹੂਲੀਆਂ ਨੂੰ।
ਮੈਂ ਤੇ ਦਰਿਆਵਾਂ ਦੇ ਉੱਤੇ ਵੀ ਜਾ ਕੇ ਵੇਖ ਲਿਆ, ਨਹਿਰਾਂ ਵੀ ਵੇਖ ਲਈਆਂ, ਟੋਬੇ ਵੇਖ ਲਏ ਆ।
ਘਰੋਂ ਕੋਈ ਪੈਸਾ ਧੇਲਾ ਲੈ ਕੇ ਗਏ ਜਾਂ ਉੱਥੇ?
ਨਹੀਂ ਖੜਿਆ ਨਹੀਂ ਉਹਨੇ ਕੁਛ ਵੀ। ਬਾਕੀ ਆਪਣੇ ਕੋਲ ਉਹਨੇ ਕਿਤੇ ਰੱਖੇ ਹੋਣਗੇ ਤੇ ਲੈ ਗਈ ਉਹ, ਮੈਨੂੰ ਪਤਾ ਨਹੀਂ ਪੁੱਤ ਉਹਦੇ ਬਾਰੇ। ਤੇ ਮੈਂ ਲਿਖਾਉਣੀ ਸੀ ਦਰਖਾਸਤ ਵੀ ਇਹ ਮੇਰੀ ਮਦਦ ਕਰੋ ਪੁੱਤ।
ਕੋਈ ਨਹੀਂ, ਕੋਈ ਨਹੀਂ, ਦੇਖ ਲੈ, ਲੱਭ ਲੈਂਦੇ ਆ, ਕਰਦੇ ਕੈਮਰੇ ਚੈੱਕ ਕਰਦੇ ਆ।
ਹੈਂ ਆਹ ਲੈ ਪੁੱਤ ਪਾਣੀ ਦੇ ਦੇ ਮੈਨੂੰ ਘੁੱਟ।
ਆ ਪਾਣੀ ਦੇ ਦੇ। ਪਾਣੀ ਪੀਓ ਤੁਸੀਂ, ਕੋਈ ਗੱਲ ਨਹੀਂ, ਹੌਸਲਾ ਰੱਖੋ, ਲੱਭ ਜੂਗੀ।
ਪੁੱਤ ਬਹੁਤ ਸਤਾਇਆ ਕੁੜੀ ਨੇ ਨੇ ਮੈਨੂੰ।
ਐਦਾ ਤਾਂ ਨਹੀਂ ਕੋਈ ਸਾਥੀ ਸੂਥੀ ਕੋਈ?
ਉਦੋਂ ਦਾ ਇਹਦਾ ਉਹਦਾ ਇਹਦਾ ਨਹੀਂ ਵੀ ਕੀ ਪਤਾ ਕਿਹਦਾ ਕੀ ਹੈ, ਮੈਨੂੰ ਸਮਝ ਨਹੀਂ ਲੱਗਦੀ ਕੀ ਬਣ ਗਿਆ ਮੇਰੇ ਨਾਲ ਕਦੇ ਜ਼ਿੰਦਗੀ।
ਹਾਂਜੀ,
ਮੈਂ ਜ਼ਿੰਦਗੀ ਨੇ ਮੈਨੂੰ ਕਿੱਥੇ ਲਿਆ ਕੇ ਖੜਾ ਕਰ ਦਿੱਤਾ ਪੁੱਤ ਓਏ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਪਾਣੀ ਪੀਓ, ਐਵੇਂ ਚਿੰਤਾ ਨਾ ਕਰੋ, ਗਰਮੀ ਅੱਗੇ ਬਹੁਤ ਆ, ਕੋਈ ਨਹੀਂ, ਲੱਭ ਲਾਂਗੇ।
ਤੇ ਪੁੱਤ ਮਾਪਿਆਂ ਨੂੰ ਚਿੰਤਾ ਬੜੀ ਹੁੰਦੀ ਹੈ ਧੀਆਂ ਪੁੱਤਾਂ ਦੀ, ਤੇ ਇਹ ਧੀਆਂ ਪੁੱਤ ਹੀ ਸੋਚਣ ਨਾ ਮਾਪਿਆਂ ਨੂੰ ਸੁੱਖ ਦੇਣਾ ਕਿ ਦੁੱਖ ਦੇਣਾ।
ਇਹ ਤੇ ਮਹਾਰਾਜ ਦੇ ਕਰਮਾਂ ਦਾ ਸੌਖਾ, ਜਿਹਨੂੰ ਮਿਲਣਾ ਮਿਲ ਜਾਣਾ।
ਆ ਮਹਾਰਾਜ ਹਰ ਇੱਕ ਨੂੰ ਸੁੱਖ ਦੇਵੇ। ਪੁੱਤ ਲਿਆ ਫੈਲ ਲਿਖ ਲਾ ਜਿੱਤੇ ਲਿਖਣਾ ਮੇਰੇ।
ਆਇਓ ਤੁਸੀਂ ਅੰਦਰ ਆਇਓ, ਅੰਦਰ ਬਹਿ ਕੇ ਲਿਖਾ ਦਿੰਦੇ।
ਅੰਦਰ ਲਿਖਾ ਦੇ, ਕੋਈ ਗੱਲ ਨਹੀਂ, ਲੱਭ ਲੈਂਦੇ ਆ। ਕਿੰਨ ਇਹ ਸ਼ਾਮ ਦੀ ਗਈ ਹੈ, ਸਵੇਰ ਦੀ? ਕੱਲ੍ਹ ਸ਼ਾਮ ਦੀ ਹੈ,
ਉਹ ਕੱਲ ਦੀ ਕੱਲ ਦੀ ਆ।
ਸ਼ਾਮੀ ਜਾਂ ਸਵੇਰੇ?
ਇਹ ਮੇਰਾ ਖਿਆਲ ਗਿਆਰਾਂ ਕੁ ਵਜੇ ਦੀ ਗੱਲ ਵਾ।
ਕਿਸੇ ਨੇ ਜਾਂਦੀ ਹੁੰਦੀ ਨਹੀਂ ਵੇਖਿਆ ਕਿਆ ਨੂੰ ਕੋਈ ਪਿੰਡ ਚੋਂ?
ਉਹ ਤਾਂ ਕੋਈ ਦੱਸਦਾ ਹੀ ਨਹੀਂ ਕਿੱਧਰ ਨੂੰ ਗਈ ਕਿੱਧਰ ਨੂੰ ਨਹੀਂ। ਬਸ ਘਰੋਂ ਨਿਕਲਦੀ ਦਿਹੀ ਆ ਮਾੜਾ ਜਿਹਾ ਕੈਮਰਿਆਂ ਦੇ ਵਿੱਚ, ਮੁੜ ਕੇ ਨਹੀਂ ਪਤਾ ਲੱਗਾ।
ਕੋਈ ਨਹੀਂ, ਲੱਭ ਲੈਂਦੇ ਆ, ਲੱਭ ਜੂ, ਕੋਈ ਗੱਲ ਨਹੀਂ, ਚਿੰਤਾ ਨਾ ਕਰੋ ਤੁਸੀਂ। ਚੱਲ ਅਭੀ ਲਿਖ ਵੇ ਬਾਪੂ ਜੀ ਦੀ ਰਿਪੋਰਟ।
ਆਇਓ ਬਾਪੂ ਜੀ ਫਿਰ ਅੰਦਰ ਲੈ ਨਾਲ।
ਹਾਂ,
ਚੱਲ ਪੁੱਤ,
ਲਿਖਾ ਦਿਓ ਜੋ ਲਿਖਾਉਣਾ ਜੀ, ਟਾਈਮ ਟੂਮ ਦੱਸ ਦਿਓ।
ਚੰਗਾ ਪੁੱਤ।
ਲੱਗਦਾ ਸਰਕਾਰ ਇਹਨਾਂ ਦੇ ਟੱਬਰ ਦੀ ਰਾਖੀ ਕਰਦਿਆਂ ਨੂੰ ਤਨਖਾਹ ਦਿੰਦੀ ਹੈ। ਹੋਰ ਕਿਸੇ ਦਾ ਕੇਸ ਕੀ ਕਰਨਾ, ਫੜਨਾ ਕਿਸੇ ਨੂੰ, ਇਹਨਾਂ ਦੇ ਨਹੀਂ ਮੁੱਕਦੇ। ਤੇ ਕਿੱਧਰ ਮੂੰਹ ਚੱਕਿਆ?
ਕਿਉਂ?
ਇਹ ਥਾਣਾ ਘਰ ਨਹੀਂ ਪਿਆ, ਸਿੱਧੇ ਜਦ ਜਦ ਮਰਜ਼ੀ ਲੰਘ ਗਏ।
ਮੇਰਾ ਕੰਮ ਆ ਤੇ ਮੈਂ ਆਪਦਾ ਕੰਮ ਕਰਨ ਆਈ ਆ।
ਤੇ ਕੰਮ ਦੱਸ ਕੇ ਜਾਣਾ ਨਾ, ਇਹ ਤਾਂ ਕੋਈ ਵੀ ਚੱਲ ਜੂਗਾ ਸਿੱਧਾ ਹੀ।
ਕਿਉਂ? ਤੈਨੂੰ ਪੁੱਛ ਕੇ ਜਾਊਂਗੀ ਹੁਣ ਮੈਂ?
ਤੇ ਥਾਣੇ ਦੇ ਮਾਲਕ ਅਸੀਂ ਆ, ਤੁਹਾਨੂੰ ਪੁੱਛਣਾ।
ਹਾਂ ਦੱਸ ਲੈ, ਹੁਣ ਤੈਨੂੰ ਦੱਸਤਾ ਨਾ ਵੀ ਮੈਂ ਅੰਦਰ ਚੱਲੀ ਆ ਮਨਜੋਤ ਕੋਲ।
ਕੀ ਕੰਮ ਚੱਲੇ,
ਮਨਜੋਤ ਕੋਲ।
ਕੀ ਕਰਨਾ?
ਕਿਉਂ ਤੈਨੂੰ ਨਹੀਂ ਪਤਾ ਵੀ ਉਹਦਾ ਕੇਸ ਮੇਰੇ ਕੋਲ ਆ? ਤੇ ਤੈਨੂੰ ਹਰ ਗੱਲ ਦਾ ਜਵਾਬ ਦੇਣਾ ਮੈਂ ਜ਼ਰੂਰੀ ਨਹੀਂ ਸਮਝਦੀ।
ਇੱਕ ਵਾਰੀ ਮਿਲ ਲੈਣਾ, ਬਾਰ-ਬਾਰ ਨਹੀਂ ਮਿਲਣ ਦੇਣਾ ਕਿਸੇ ਨੂੰ।
ਕਿਉਂ? ਮੈਂ ਸੌ ਸਵਾਲ ਜਵਾਬ ਕਰਨੇ ਆ।
ਆ ਦਾ ਦਾ ਦਸ ਮਿੰਟ ਆ ਤੇਰੇ ਕੋਲ, ਜਲਦੀ ਮਿਲਦੇ ਫਿਰ ਤੇਤੋਂ ਇੱਥੋਂ।
ਟਾਈਮ ਦੀ ਪਾਬੰਦ ਮੈਂ ਨਹੀਂ ਹੈਗੀ, ਤੂੰ ਰਹਿ।
ਫਿਰ ਧੱਕੇ ਮਾਰੇ ਕੱਢਾਂਗੇ ਜਾਂ ਲਾਗੇ ਬਿਠਾ ਲਾਂਗੇ।
ਕਿਵੇਂ ਆ ਮਨਜੋਤ?
ਠੀਕ ਆ।
ਮੈਂ ਕਰੀ ਸੀ ਗੱਲ ਡਾਕਟਰ ਨਾਲ ਤੇਰਾ ਸਰਟੀਫਿਕੇਟ ਬਣਾਉਣ ਲਈ। ਉਹ ਕਹਿੰਦੇ ਸੀ ਸਰਟੀਫਿਕੇਟ ਤਾਂ ਬਣ ਜਾਊਗਾ, ਪਰ ਜਿਹੜਾ ਤੈਨੂੰ ਸਜ਼ਾ ਮਿਲੀ ਹੋਈ ਆ ਇਹਨੂੰ ਘੱਟ ਕਰਾਉਣ ਦੀ ਮੈਂ ਕੋਸ਼ਿਸ਼ ਕਰ ਰਹੀ ਹਾਂ। ਮੈਨੂੰ ਆਇਆ ਵੀ ਜੇ ਸਰਟੀਫਿਕੇਟ ਬਣਾ ਵੀ ਲਿਆ ਤਾਂ ਜਦੋਂ ਸਜ਼ਾ ਘੱਟ ਕਰਨਗੇ ਸਰਟੀਫਿਕੇਟ ਤਾਂ ਉਹਨਾਂ ਨੂੰ ਦੇਣਾ ਹੀ ਪਊ।
ਮੈਂ ਸੀਰਤ ਨੂੰ ਪਹਿਲਾਂ ਵੀ ਆਖਿਆ ਕਿ ਤੂੰ ਮੇਰੇ ਹਾਲਾਤਾਂ 'ਚ ਮੈਨੂੰ ਰਹਿਣ ਦੇ।
ਮਨਜੋਤ, ਇਹ ਗੱਲ ਬਾਰ-ਬਾਰ ਕਰਨ ਦਾ ਕੋਈ ਫਾਇਦਾ ਨਹੀਂ। ਦੇਖ, ਤੂੰ ਮੇਰੇ ਤੇ ਬਹੁਤ ਅਹਿਸਾਨ ਕੀਤੇ ਨੇ ਤੇ ਮੈਂ ਉਹਨਾਂ ਦੇ ਅਹਿਸਾਨਾਂ ਦਾ ਮੁੱਲ ਤਾਂ ਨਹੀਂ ਚੁਕਾ ਸਕਦੀ, ਪਰ ਮੈਂ ਇੱਕ ਇਨਸਾਨੀਅਤ ਤੌਰ ਤੇ ਤੇਰੀ ਹੈਲਪ ਤਾਂ ਕਰ ਹੀ ਸਕਦੀ ਹਾਂ।
ਜਦੋਂ ਮੁੱਲ ਪਾਉਣਾ ਇਹਨਾਂ ਅਹਿਸਾਨਾਂ ਦਾ, ਉਦੋਂ ਤੂੰ ਮੁੱਖ ਮੋੜ ਗਈ ਮੇਰੇ ਤੋਂ।
ਮੁੱਖ ਮੈਂ ਨਹੀਂ ਸੀ ਮੋੜਿਆ, ਮੁੱਖ ਮੋੜਿਆ ਸੀ ਹਾਲਾਤਾਂ ਨੇ। ਬਾਕੀ ਮੈਂ ਤੈਨੂੰ ਰਿਹਾ ਨਹੀਂ ਕਰਵਾ ਰਹੀ, ਤੇਰੀ ਸਜ਼ਾ ਸਿਰਫ ਘੱਟ ਕਰਵਾ ਰਹੀ ਹਾਂ, ਕਿਉਂਕਿ ਜਿਹੜੇ ਗੁਨਾਹ ਤੂੰ ਕੀਤੇ ਨੇ ਉਹਦੀ ਸਜ਼ਾ ਤਾਂ ਤੈਨੂੰ ਮਿਲਣੀ ਬਣਦੀ ਆ।
ਤੇ ਮੈਂ ਤੇ ਕਹਿਣ ਡਿਆ ਕਿ ਤੂੰ ਮੇਰੇ ਹਾਲਾਤਾਂ 'ਚ ਮੈਨੂੰ ਰਹਿਣ ਦੇ।
ਐ ਕਿਵੇਂ ਰਹਿੰਦਾ? ਜਦੋਂ ਮੈਨੂੰ ਪੈਸਿਆਂ ਦੀ ਤੰਗੀ ਸੀ ਉਦੋਂ ਤੂੰ ਮੇਰਾ ਹੱਥ ਛੱਡਿਆ ਸੀ? ਨਹੀਂ ਨਾ।
ਸੀਰਤ, ਗੱਲ ਪੈਸੇ ਦੀ ਨਹੀਂ ਹੈਗੀ, ਗੱਲ ਹੁੰਦੀ ਜਜ਼ਬਾਤਾਂ ਦੀ।
ਮੈਂ ਜਜ਼ਬਾਤ ਸਮਝੇ ਸੀ, ਪਰ ਮੇਰੀ ਮਾਂ ਨੇ ਨਹੀਂ ਸਮਝੇ, ਤੇ ਮੇਰੀ ਮਾਂ ਦੀ ਗਲਤੀ ਦੀ ਸਜ਼ਾ ਮੈਂ ਅੱਜ ਵੀ ਭੁਗਤ ਰਹੀ ਹਾਂ। ਬਾਕੀ ਤੂੰ ਫਿਕਰ ਨਾ ਕਰ ਕਿਸੇ ਵੀ ਗੱਲ ਦੀ। ਮੈਨੂੰ ਜਿੱਥੋਂ ਤੱਕ ਕੋਸ਼ਿਸ਼ ਕਰਨੀ ਪਊ ਮੈਂ ਉੱਥੋਂ ਤੱਕ ਕਰੂੰਗੀ ਤੇ ਤੇਰੀ ਸਜ਼ਾ ਮੈਂ ਘੱਟ ਕਰਾ ਕੇ ਰਹੂੰ। ਸੱਚ, ਮੈਂ ਤੇਰੇ ਨਾਲ ਇੱਕ ਗੱਲ ਹੋਰ ਕਰਨੀ ਸੀ।
ਹੁਣ ਕੀ ਗੱਲ ਕਰਨੀ?
ਮੈਨੂੰ ਤੇਰੀ ਦੂਜੀ ਘਰ ਵਾਲੀ ਮਿਲੀ ਸੀ, ਮਨਪ੍ਰੀਤ।
ਉਹ ਕਿੱਥੇ ਮਿਲੀ ਤੈਨੂੰ?
ਮਿਲਣਾ ਕਿੱਥੇ ਸੀ ਵਿਚਾਰੀ ਨੇ, ਹਾਲਾਤਾਂ ਤੋਂ ਤੰਗ ਆ ਕੇ ਮਰਨ ਲੱਗੀ ਸੀ, ਤਾਂ ਉਸੇ ਟਾਈਮ ਮੈਂ ਉੱਥੇ ਦੇਖ ਲਿਆ ਉਹਨੂੰ। ਮੈਨੂੰ ਨਹੀਂ ਸੀ ਪਤਾ ਪਰ ਉਹ ਤੇਰੀ ਘਰ ਵਾਲੀ ਆ। ਜਦੋਂ ਮੈਂ ਉਹਨੂੰ ਮਰਨ ਤੋਂ ਰੋਕਿਆ, ਮੈਨੂੰ ਤਾਂ ਉਸ ਤੋਂ ਬਾਅਦ 'ਚ ਪਤਾ ਲੱਗਿਆ, ਜਦੋਂ ਉਹਨੇ ਮੈਨੂੰ ਦੱਸਿਆ ਵੀ ਮੈਂ ਮਨਜੋਤ ਦੀ ਘਰ ਵਾਲੀ ਆ। ਸ਼ਰਮ ਕਰ ਲਾ ਮਾੜੀ ਮੋਟੀ, ਤੂੰ ਬਾਪ ਬਣਨ ਵਾਲਾ।
ਮੈਂ ਕੀ ਕਿਹਾ? ਕੀ ਕਿਹਾ? ਕੀ ਕਿਹਾ? ਬਾਪ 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 ਬਾਪ।
ਆਜੋ ਬਾਪੂ ਜੀ, ਲਿਖੀ ਤੁਹਾਡੀ ਰਿਪੋਰਟ।
ਪੁੱਤ, ਹੁਣ ਤੁਸੀਂ ਇਹ ਵੀ ਮੇਰੀ ਧੀ ਨੂੰ ਲੱਭ ਕੇ ਸਾਡੇ ਹਵਾਲੇ ਕਰ ਦਿਓ।
ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਮਿਲ ਜੂਗੀ, ਹੌਸਲਾ ਰੱਖੋ ਤੁਸੀਂ।
ਪੁੱਤ, ਆਹ ਕੁੜੀ ਕੌਣ ਆ?
ਹਾਂਜੀ। ਇਹ ਤੇ ਉਹ ਕੈਦੀ ਦਾ ਕੇਸ ਲੜਨ ਦੀ ਆ, ਉਹਦੀ ਵਕੀਲ ਆ ਇਹ।
ਮੈਂ ਮਿਲ ਸਕਦਾ?
ਹਾਂਜੀ, ਮਿਲ ਸਕਦੇ।
ਖੁਸ਼ ਵਾਂ?
ਹਾਂ।
ਸ਼ਰਮ ਕਰ ਕੋਈ ਸ਼ਰਮ। ਤੇਰਾ ਕਰਕੇ ਅੱਜ ਮੇਰਾ ਘਰ ਬਰਬਾਦ ਹੋ ਗਿਆ ਪੁੱਤ, ਇਹਦੇ ਕਰਕੇ। ਇਹਨੇ
ਪਰ ਕੀ ਹੋਇਆ ਅੰਕਲ ਜੀ?
ਇਹਨੇ ਮੇਰੇ ਧੀ ਨੂੰ ਕੈਦ ਕਰਕੇ ਰੱਖਿਆ, ਧੋਖਾ ਦਿੱਤਾ ਮੇਰੀ ਧੀ ਨੂੰ ਇਹਨੇ। ਮੇਰੀ ਧੀ ਲੱਭਣੀ ਨਹੀਂ, ਲੱਭਣੀ ਨਹੀਂ।
ਪਖੰਡ ਕਰਦਾ ਬੜਾ।
ਕੌਣ ਹੈ ਇਹਨਾਂ ਦੀ ਧੀ?
ਮਨਪ੍ਰੀਤ।
ਮਨਪ੍ਰੀਤ? ਪਰ ਉਹ ਕੱਲ ਉੱਥੇ ਮਰਨ ਲੱਗੀ ਸੀ ਨਹਿਰ ਤੇ। ਤੇ ਅ- ਅੰਕਲ ਜੀ, ਮੈਂ ਉਹਨੂੰ ਕੱਲ ਹੀ ਵਾਪਸ ਭੇਜਿਆ ਘਰੇ, ਪਰ ਘਰੇ ਨਹੀਂ ਗਈ ਉਹ।
ਉਹ ਕਿੱਥੇ? ਉਹ ਕਿੱਥੇ? ਕਿੱਥੇ ਪੁੱਤ? ਉਹ ਉਹ ਤਾਂ ਜੇ ਆਈ ਨਹੀਂ, ਘਰ ਨਹੀਂ ਆਈ, ਉਹ ਘਰ ਨਹੀਂ ਆਈ। ਕਿੱਥੇ ਵੇਖੀ?
ਅੰਕਲ ਜੀ, ਤੁਸੀਂ ਫਿਕਰ ਨਾ ਕਰੋ, ਕੱਲ ਉਹ ਨਹਿਰ ਤੇ ਸੀ, ਮਰਨ ਲੱਗੀ ਸੀ, ਪਰ ਮੈਂ ਉਹਨੂੰ ਘਰੇ ਭੇਜਿਆ ਸੀ। ਹੁਣ ਮੈਨੂੰ ਇਹ ਨਹੀਂ ਪਤਾ ਵੀ ਉਹ ਕਿੱਥੇ ਗਏ ਨੇ।
ਕਿਹੜੀ ਨਹਿਰ ਤੇ ਸੀ ਪੁੱਤ?
ਮੈਂ ਉਹਨੂੰ ਤੁਗਲਵਾਲ ਵਾਲੀ ਨਹਿਰ।
ਸੀਰਤ ਨਾ ਸੀ ਜਿਹੜਾ ਬਾਪ ਆਪਣੀ ਕੁ-
ਨਹੀਂ, ਦੱਸ ਦੱਸ ਪੁੱਤ, ਦੱਸ।
ਮੈਂ ਉਹਨੂੰ ਹਾਂਜੀ ਅੰਕਲ ਜੀ, ਮੈਂ ਉਹਨਾਂ ਨੂੰ ਤੁਗਲਵਾਲ ਵਾਲੀ ਨਹਿਰ ਤੇ ਦੇਖਿਆ ਸੀ, ਪਰ ਮੈਨੂੰ ਹੁਣ ਇਹ ਨਹੀਂ ਪਤਾ ਵੀ ਉੱਥੇ ਹੋਣਗੇ ਕਿ ਨਹੀਂ। ਮੈਂ ਤਾਂ ਕੱਲ ਦੇਖਿਆ ਸੀ।
ਸੀਰਤ, ਹੁਣ ਇਹਨਾਂ ਦੀ ਕੁੱਖ ਨਹੀਂ ਲੱਗਦੀ, ਉਹ ਮੇਰੀ ਘਰ ਵਾਲੀ ਆ
ਹੁਣ ਜੋਤ, ਬਸ ਕਰ।
ਤੇ ਮੇਰੇ ਬੱਚੇ ਦੀ ਮਾਂ ਬਣਨ ਵਾਲੀ ਆ।
ਉਹਨਾਂ ਦੀ ਵੀ ਧੀ ਆ ਉਹ।
ਉਹ ਖਿਆਲ ਰੱਖ ਸਕਦੇ ਆਪਣੀ ਧੀ ਦਾ।
ਅੱਛਾ, ਤੇ ਜਦੋਂ ਤੇਰੇ ਨਾਲ ਵਿਆਹੀ ਨਹੀਂ ਸੀ, ਉਦੋਂ ਖਿਆਲ ਕੌਣ ਰੱਖਦਾ ਸੀ?
ਹੁਣ ਰੱਖਿਆ ਨਾ।
ਪੁੱਤ, ਇਹਦੇ ਤੇ ਵਿਆਹੀ, ਇਹਨੇ ਖਿਆਲ ਰੱਖਿਆ ਕਿਤੇ ਉਹਦਾ? ਉਹਨੂੰ ਧੋਖਾ ਦਿੱਤਾ, ਧੋਖਾ ਦਿੱਤਾ ਇਹਨੇ।
ਚਲੋ ਕੋਈ ਗੱਲ ਨਹੀਂ, ਆਜੋ ਬਾਪੂ ਜੀ, ਆਪਾਂ ਪੜਤਾਲ ਕਰਕੇ ਵੇਖ ਲਾਂਗੇ।
ਪੁੱਤ, ਮੈਨੂੰ ਦੱਸੇਂਗੀ ਤੂੰ? ਚੱਲੇਗੀ ਮੇਰੇ ਨਾਲ ਉੱਥੇ?
ਇਹ ਬੜਿਆ ਦਿਮਾਗ ਖਰਾਬ ਸੀਰਤ, ਯਕੀਨ ਨਾ ਕਰ।
ਕੋਈ ਗੱਲ ਨਹੀਂ ਅੰਕਲ ਜੀ, ਤੁਸੀਂ ਆਪਾਂ ਦੇਖ ਲੈਂਦੇ ਉੱਥੇ।
ਹੁਣ
ਸੀਰਤ,
ਆਜੋ ਆਜੋ।
ਵੇਖ ਲਓ, ਤੁਸੀਂ ਦੱਸਿਆ ਤਾਂ ਨਹਿਰ ਤੇ, ਆਪਾਂ ਉੱਥੇ ਵੇਖ ਲਾਂਗੇ।
ਸੀਰਤ, ਸੀਰਤ ਰੁਕ ਜਾ। ਮਨਪ੍ਰੀਤ ਮੇਰੇ ਬੱਚੇ ਦੀ ਮਾਂ ਬਣਨ ਵਾਲੀ, ਮੈਂ ਪਿਓ ਬਣਨ ਵਾਲਾ। ਬਾਬਾ ਜੀ, ਮਨਪ੍ਰੀਤ ਨੂੰ ਬਚਾ ਲਓ।